ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਫਿਰ ਲੁਧਿਆਣਾ ਜ਼ਿਲ੍ਹੇ ਦੇ ਕਬੱਦੀ ਪਿੰਡ ਵਿਖੇ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ। ਨਿਰੰਤਰ ਬੇਅਦਬੀ ਦੀਆਂ ਘਟਨਾਵਾਂ ਜਾਰੀ ਹਨ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਲੁਧਿਆਣਾ ਜ਼ਿਲ੍ਹੇ ਦੇ ਕਬੱਦੀ ਪਿੰਡ ਵਿਖੇ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ। ਨਿਰੰਤਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹਨ, ਪਰੰਤੂ ਇਸ ਦੇ ਪਿੱਛੇ ਕਿਹੜੀ ਸਾਜ਼ਿਸ਼ ਹੈ ਜੋ ਕੰਮ ਕਰ ਰਹੀ ਹੈ ਤੇ ਕਿਹਦੇ ਇਸ਼ਾਰੇ ਤੇ ਇਹ ਘਟਨਾਵਾਂ ਨਿਰੰਤਰ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਵਾਪਰ ਰਹੀਆਂ ਹਨ?
ਬੀਬਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਜਿਹੜੀ ਮੇਰੇ ਮਨ ਦੀ ਭਾਵਨਾ ਇੱਕ ਉਹ ਜ਼ਰੂਰ ਆਪਣੇ ਦਰਸ਼ਕਾਂ ਨਾਲ ਵੀ, ਪ੍ਰਸ਼ਾਸਨ ਨਾਲ ਵੀ ਤੇ ਸਰਕਾਰ ਨਾਲ ਸਾਂਝੀ ਕਰੂੰਗਾ। ਹੁਣ ਜਦੋਂ ਪੰਜਾਬ ਦੇ ਵਿੱਚ ਇਹ ਘਟਨਾਵਾਂ ਨਿਰੰਤਰ ਵਾਪਰ ਰਹੀਆਂ ਨੇ, ਕੋਈ ਘਿਨਾਉਣੀ ਸਾਜ਼ਿਸ਼ ਆ ਜਿਹੜੀ ਰਚੀ ਗਈ ਆ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣ ਲਈ, ਨਿਰੰਤਰ ਗੁਰੂ ਸਾਹਿਬ ਦਾ ਅਪਮਾਨ ਦੀਆਂ ਘਟਨਾਵਾਂ, ਤਾਂ ਕਿ ਸਿੱਖ ਕੌਮ ਦੇ ਜਿਹੜੇ ਹਿਰਦੇ ਵਲੂੰਧਰੇ ਹੋਏ ਆ ਉਹਨਾਂ 'ਤੇ ਨਿਰੰਤਰ ਉਹਨਾਂ ਜ਼ਖਮਾਂ 'ਤੇ ਲੂਣ ਲੂਣ ਛਿੜਕਿਆ ਜਾ ਰਿਹਾ ਅਤੇ ਜਿਹੜੀ ਜਿਹੜੇ ਜਿਹੜਾ ਅੱਗ ਭਾਂਬੜ ਬਲਿਆ ਹੋਇਆ ਉਹ 'ਤੇ ਨਿਰੰਤਰ ਤੇਲ ਪਾਇਆ ਜਾ ਰਿਹਾ।
ਹਾਂਜੀ ਜੀ
ਜਦੋਂ ਅਜਿਹਾ ਮਾਹੌਲ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਆਏ ਦਿਨ ਇਹ ਘਟਨਾਵਾਂ ਵਾਪਰ ਰਹੀਆਂ ਨੇ, ਉਸ ਦੇ ਬਾਵਜੂਦ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਗ੍ਰੰਥੀ ਨੇ ਜਾਂ ਹੋਰ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਆ, ਚਾਹੇ ਉਹ ਉਹਨਾਂ ਦੀਆਂ ਕਮੇਟੀਆਂ ਨੇ ਅਤੇ ਚਾਹੇ ਗ੍ਰੰਥੀ ਨੇ, ਫਿਰ ਵੀ ਉਹ ਅਣਗਹਿਲੀ ਕਰ ਰਹੇ ਨੇ। ਅਤੇ ਮੈਂ ਸਮਝਦਾ ਕਿ ਸਭ ਤੋਂ ਪਹਿਲਾ ਪਰਚਾ ਜਿਹੜਾ ਹੁਣ ਜਿਸ ਵੀ ਗੁਰਦੁਆਰਾ ਸਾਹਿਬ 'ਚ ਇਹ ਘਟਨਾ ਵਾਪਰਦੀ ਹੈ, ਉਹ ਉਹਨਾਂ ਦੇ ਪ੍ਰਬੰਧਕਾਂ 'ਤੇ ਅਤੇ ਉੱਥੋਂ ਦੇ ਗ੍ਰੰਥੀ 'ਤੇ ਦਰਜ ਹੋਣਾ ਚਾਹੀਦਾ। ਬਾਕੀ ਗੱਲਾਂ ਨੇ ਜਿਹੜੀਆਂ ਅਸੀਂ ਬਾਅਦ 'ਚ ਕਰਾਂਗੇ।
ਹਾਂਜੀ
ਹੁਣ ਜਿਹੜਾ ਤੁਸੀਂ ਸਵਾਲ ਕੀਤਾ, ਅਸੀਂ ਉਸ ਮੁੱਦੇ 'ਤੇ ਆਈਏ ਕਿ ਆਖਰ ਸੌਦਾ ਸਾਧ ਨੂੰ ਮਾਫੀ ਦਿੱਤੀ, ਪੰਜਾਬ 'ਚ ਅੱਗ ਲੱਗੀ, ਉਸ ਭਾਂਬੜ ਮੱਚਣ ਤੋਂ ਬਾਅਦ ਸਿੱਖ ਕੌਮ ਪੂਰੀ ਤਰ੍ਹਾਂ ਜਦੋਂ ਸੜਕਾਂ 'ਤੇ ਆ ਗਈ ਅਤੇ ਸਿੱਖ ਕੌਮ ਦਾ ਲਾਂਬਾ ਜਿਹੜਾ ਜਵਾਲਾਮੁਖੀ ਸੀ ਉਹ ਫਟਿਆ।
ਜੀ ਜੀ
ਸਰਕਾਰ ਨੇ ਉਸ ਸਾਰੇ ਸੇਕ ਨੂੰ ਮਹਿਸੂਸ ਕਰਦਿਆਂ ਹੋਇਆਂ ਕਿ ਇਹ ਸੇਕ ਆ ਜਿਹੜਾ ਇਹ ਸਭ ਕੁਝ ਤਬਾਹ ਕਰਕੇ ਰੱਖ ਦੂਗਾ, ਉਹਨੇ ਸੌਦਾ ਸਾਧ ਵਿਰੁੱਧ ਜਿਹੜਾ ਫੈਸਲਾ ਸੀ ਉਹਨੂੰ ਵਾਪਸ ਲੈ ਲਿਆ, ਸੌਦਾ ਸਾਧ ਦੇ ਹੱਕ ਵਾਲੇ ਫੈਸਲੇ ਨੂੰ ਵਾਪਸ ਲੈ ਲਿਆ।
ਹਾਂਜੀ
ਪਰੰਤੂ ਉਸੇ ਹੀ ਦਿਨ ਤੋਂ, ਜਿਸ ਦਿਨ ਸੌਦਾ ਸਾਧ ਦੀ ਮਾਫੀ ਰੱਦ ਕੀਤੀ ਗਈ ਆ, ਉਸੇ ਹੀ ਦਿਨ ਤੋਂ ਨਿਰੰਤਰ ਗੁਰੂ ਸਾਹਿਬ ਦੇ ਅਪਮਾਨ ਦੀਆਂ, ਗੁਰਬਾਣੀ ਦੇ ਅਪਮਾਨ ਦੀਆਂ, ਗੁਰੂ ਘਰਾਂ ਦੇ ਅਪਮਾਨ ਦੀਆਂ ਘਟਨਾਵਾਂ ਨੇ ਜਿਹੜੀਆਂ ਨਿਰੰਤਰ ਵਾਪਰ ਰਹੀਆਂ ਨੇ।
ਜੀ ਹਾਂਜੀ
ਕੋਈ ਦਿਨ ਆ ਜਿਹੜਾ ਉਹ ਖਾਲੀ ਨਹੀਂ ਗਿਆ। ਪਹਿਲਾਂ ਜਿਸ ਦਿਨ ਫੈਸਲਾ ਹੋਇਆ ਉਸ ਦਿਨ ਚਾਰ ਘਟਨਾਵਾਂ ਹੋਈਆਂ, ਅਗਲੇ ਦਿਨ ਫੇਰ ਇੱਕ ਘਟਨਾ ਹੋਈ। ਅੱਜ ਫੇਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਲੁਧਿਆਣਾ ਜ਼ਿਲ੍ਹੇ ਦਾ ਜਿਹੜਾ ਇਤਿਹਾਸਕ ਪਿੰਡ ਆ ਕਬੱਦੀ, ਉਸ ਪਿੰਡ ਵਿੱਚ ਵੀ ਗੁਰੂ ਸਾਹਿਬ ਦੇ ਇੱਕੀ ਪੰਨੇ ਨੇ ਜਿਹੜੇ, ਇੱਕੀ ਅੰਗ ਨੇ ਜਿਹੜੇ, ਉਹਨਾਂ ਨੂੰ ਦੀ ਜਿਹੜੀ ਬੇਅਦਬੀ ਆ ਉਹਦੀ ਬੜੀ ਦੁਖਦਾਈ ਖਬਰ ਹੈ ਜਿਹੜੀ ਉਹ ਸਾਡੇ ਕੋਲ ਆ ਰਹੀ ਆ।
ਹਾਂਜੀ
ਭਾਵੇਂ ਕਿ ਹਾਲੇ ਪੂਰੀ ਤਰ੍ਹਾਂ ਸਪਸ਼ਟ ਰੂਪ ਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਕਿ ਉਹ ਕੋਈ ਕਾਰ ਨੰਬਰ ਆ ਜਿਹੜਾ ਉਹ ਸ਼ਾਇਦ ਕਿਸੇ ਨੇ ਨੋਟ ਵੀ ਕੀਤਾ ਵਾ। ਸੋ ਇਹ ਜਿਹੜੀ ਘਟਨਾ ਵਾਪਰ ਰਹੀਆਂ ਨੇ, ਨਿਰੰਤਰ ਵਾਪਰ ਰਹੀਆਂ ਨੇ, ਸੋ ਇਹਦੇ ਪਿੱਛੇ ਜਿਹੜੀ ਮੈਂ ਗੱਲ ਕੀਤੀ ਹੈ ਕਿ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣ ਦੀ ਸੋਚੀ ਸਮਝੀ ਸਾਜ਼ਿਸ਼ ਆ, ਤੇ ਇਹਦੇ ਪਿੱਛੇ ਕਿਹੜੀ ਧਿਰ ਕੰਮ ਕਰ ਰਹੀ ਆ ਇਸ ਵੇਲੇ, ਕਿਉਂਕਿ ਇਹ ਜਿਵੇਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕਾਰਨ ਕਈ ਨੇ।
ਹਾਂਜੀ ਹਾਂਜੀ
ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਵੀ ਨੇ, ਆਰ ਐਸ ਐਸ ਵੱਲੋਂ ਜਿਹੜਾ ਸੰਘ ਪਰਿਵਾਰ ਵੱਲੋਂ, ਨਾਗਪੁਰੀ ਤਖਤ ਵੱਲੋਂ ਜਿਹੜਾ ਦੋ ਹਜ਼ਾਰ ਸੱਤਰ ਦੀ ਕੌਮ ਨੂੰ ਚੇਤਾਵਨੀ ਦਿੱਤੀ ਗਿਆ ਕਿ ਅਸੀਂ ਸਿੱਖ ਤੇ ਸਿੱਖੀ ਖਤਮ ਕਰਨੇ ਨੇ, ਉਹ ਵੀ ਆ। ਅਗਲੀ ਗੱਲ ਕਿ ਪੰਜਾਬ ਦੇ ਵਿੱਚ ਜਿਹੜਾ ਰਾਜਨੀਤਿਕ ਅਸਥਿਰਤਾ, ਕਿ ਇਸ ਵੇਲੇ ਪੰਜਾਬ ਦੇ ਵਿੱਚ ਇਹ ਨਹੀਂ ਪਤਾ ਲੱਗ ਰਿਹਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਹੜੀ ਧਿਰ ਆ ਜਿਹੜੀ ਉਹਦਾ ਪਲੜਾ ਭਾਰੀ ਹੋ ਸਕਦਾ।
ਜੀ।
ਸੋ ਉਸ ਸਾਰੀ ਖੇਡ ਨੂੰ ਬਣਾਉਣ ਦੇ ਲਈ ਵੀ ਇਹ ਜਿਹੜੀ ਸਾਜ਼ਿਸ਼ ਆ ਉਹ ਕਿਤੇ ਨਾ ਕਿਤੇ ਘੜੀ ਜਾ ਸਕਦੀ ਹੈ। ਸੋ ਘਟਨਾਵਾਂ ਇੱਕ ਨਹੀਂ ਕਈ, ਕਾਰਨ ਇੱਕ ਨਹੀਂ ਕਈ ਹੋ ਸਕਦੇ ਨੇ।
ਹਾਂਜੀ
ਸੋ ਇਹ ਸਾਜ਼ਿਸ਼ ਨੂੰ ਬੇਨਕਾਬ ਕਰਨਾ ਬੇਹੱਦ ਜ਼ਰੂਰੀ ਆ ਕਿ ਇਹਦੇ ਪਿੱਛੇ ਕਿਹੜੀ ਘਿਨਾਉਣੀ ਸਾਜ਼ਿਸ਼ ਕੰਮ ਕਰ ਰਹੀ ਆ ਤੇ ਉਹਦਾ ਨਿਸ਼ਾਨਾ ਕੀ ਆ।
ਹਾਂਜੀ।
ਸੋ ਜਦੋਂ ਤੱਕ ਅਸੀਂ ਇਸ ਗੱਲ ਨੂੰ ਮਤਲਬ ਪਰਖ ਨਹੀਂ ਲੈਂਦੇ ਤੇ ਇਸ ਗੱਲ ਨੂੰ ਸਾਹਮਣੇ ਨਹੀਂ ਲੈ ਆਉਂਦੇ, ਉਦੋਂ ਤੱਕ ਇਸ ਬਾਰੇ ਕੋਈ ਨਤੀਜਾ ਕੱਢਣਾ ਉਹ ਹਾਲੇ ਮੈਨੂੰ ਲੱਗਦਾ ਕਿ ਕਾਹਲੀ ਦੀ ਗੱਲ ਹੋਊਗੀ। ਪਰੰਤੂ ਜਿਹੜੀ ਗੱਲ ਮੈਂ ਪਹਿਲੇ ਕੀਤੀ ਆ ਕਿ ਇਸ ਵੇਲੇ ਜਿਹੜੀ ਸਭ ਤੋਂ ਮੁੱਢਲੀ ਗੱਲ ਹੈ ਕਿ ਜਿੰਨਿਆਂ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਚਾਹੇ ਉਹ ਪਿੰਡਾਂ ਦੇ ਗੁਰਦੁਆਰੇ ਨੇ, ਚਾਹੇ ਸ਼ਹਿਰਾਂ ਦੇ ਨੇ, ਚਾਹੇ ਕਸਬਿਆਂ ਦੇ ਨੇ, ਚਾਹੇ ਇਤਿਹਾਸਕ ਨੇ, ਚਾਹੇ ਉਹ ਆਮ ਨੇ, ਚਾਹੇ ਕਿਸੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਨੇ, ਉਹਨਾਂ ਦਾ ਪ੍ਰਕਾਸ਼ ਹੋਇਆ ਹੋਇਆ, ਸੋ ਉਹਨਾਂ ਪ੍ਰਬੰਧਕੀ ਕਮੇਟੀਆਂ ਦੀ ਇਹ ਜ਼ਿੰਮੇਵਾਰੀ ਆ ਜਿਹੜੀ ਇਸ ਵੇਲੇ ਸਮੁੱਚੀ ਕੌਮ ਨੂੰ ਇਸ ਗੱਲ ਜਿਹੜੀਆਂ ਚਾਹੇ ਪਿੰਡਾਂ ਦੀਆਂ ਪੰਚਾਇਤਾਂ ਨੇ, ਚਾਹੇ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਪੰਥਕ ਧਿਰਾਂ ਪੰਥਕ ਕਮੇਟੀਆਂ ਬਣ ਜਾਣ, ਉਹ ਸਾਰੀਆਂ ਇਸ ਗੱਲ ਨੂੰ ਮਤਲਬ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਗੁਰੂ ਸਾਹਿਬ ਦੀ ਸੇਵਾ ਸੰਭਾਲ ਤੇ ਗੁਰੂ ਘਰ ਦੀ ਸੁਰੱਖਿਆ ਇਹ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਧ ਜ਼ਰੂਰੀ ਆ। ਇਹਦੇ ਲਈ ਜਿਹੜਾ ਵੀ ਪ੍ਰਬੰਧ ਕਰਨਾ ਪੈਂਦਾ ਉਹ ਤੁਰੰਤ ਕੀਤਾ ਜਾਵੇ ਤੇ ਚੜ੍ਹਦੇ ਸੂਰਜ, ਕੱਲ੍ਹ ਵਾਲਾ ਸੂਰਜ ਆ ਜਿਹੜਾ, ਉਸ ਸੂਰਜ ਦੇ ਵਿੱਚ ਸਾਨੂੰ ਇਹੋ ਜਿਹੀ ਘਟਨਾ ਜਿਹੜੀ ਉਹ ਦੁਖਦਾਈ ਘਟਨਾ ਜਿਹੜੀ ਉਹ ਸਾਡੇ ਕੰਨਾਂ 'ਚ ਨਾ ਪਵੇ। ਸੋ ਇਹ ਪ੍ਰਬੰਧ ਨੇ ਜਿਹੜੇ ਸਮੁੱਚੀ ਕੌਮ ਨੂੰ ਤੁਰੰਤ ਜ਼ਰੂਰ ਕਰ ਲੈਣੇ ਚਾਹੀਦੇ ਆ।
ਹਾਂਜੀ। ਇੱਕ ਘਟਨਾ ਇੱਕ ਇਲਾਕੇ 'ਚ, ਦੂਸਰੀ ਘਟਨਾ ਦੂਸਰੇ ਇਲਾਕੇ 'ਚ ਤੇ ਤੀਸਰੀ ਘਟਨਾ ਤੀਸਰੇ ਇਲਾਕੇ 'ਚ, ਇਹ ਗਿਣੀਆਂ ਮਿੱਥੀਆਂ ਸਾਜ਼ਿਸ਼ਾਂ ਹੀ ਹਨ। ਪਰੰਤੂ ਦੂਸਰੇ ਪਾਸੇ ਜੇ ਸਰਕਾਰ ਇਸ ਦੇ ਲਈ ਸੁਚੇਤ ਨਹੀਂ ਹੋ ਰਹੀ, ਉਸਨੇ ਕੋਈ ਕਾਰਗਰ ਪ੍ਰਬੰਧ ਨਹੀਂ ਕੀਤਾ ਗਿਆ ਤੇ ਸਿੱਖ ਕੌਮ ਵੀ ਚੁੱਪ ਕਰਕੇ ਧਰਨੇ ਦੇ ਰਹੀ ਹੈ, ਉਹ ਗੁਰਦੁਆਰਿਆਂ ਦੀ ਸੁਰੱਖਿਆ ਲਈ ਯਕੀਨੀ ਪ੍ਰਬੰਧ ਕਿਉਂ ਨਹੀਂ ਬਣਾ ਰਹੀ?
ਦੇਖੋ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਵਾਕਿਆ ਹੀ ਬੜੀ ਗਿਣੀ ਮਿਥੀ ਸਾਜ਼ਿਸ਼ ਆ, ਬੜੀ ਡੂੰਘੀ ਤੇ ਘਿਨਾਉਣੀ, ਮਤਲਬ ਇਹ ਗੰਦੀ ਖੇਡ ਜਿਹੜੀ ਖੇਡੀ ਜਾ ਰਹੀ ਆ ਕੌਮ ਦੇ ਨਾਲ।
ਜੀ।
ਪਹਿਲੀ ਜਿਹੜੀ ਘਟਨਾ ਵਾ ਉਹ ਕੋਟਕਪੂਰੇ ਦੇ ਇਲਾਕੇ 'ਚ ਹੋਈ। ਉਸ ਘਟਨਾ ਦੇ ਨਾਲ, ਉਸ ਦੁਖਦਾਈ ਘਟਨਾ ਦੇ ਨਾਲ, ਗੁਰੂ ਮਹਾਰਾਜ ਦੇ ਜਿਹੜੇ ਅੰਗਾਂ ਦੇ ਕਤਲੇਆਮ ਦੇ ਨਾਲ ਪੂਰਾ ਮਾਲਵਾ ਬੈਲਟ ਆ ਜਿਹੜਾ ਉਹ ਤੜਫ ਉੱਠਿਆ। ਜੋ ਸਮੁੱਚੇ ਰੂਪ ਦੇ ਵਿੱਚ ਜੋ ਬੰਦ ਹੋਇਆ, ਜੋ ਕੁਝ ਵੀ ਵਾਪਰਿਆ, ਉਹ ਸਭ ਤੋਂ ਵੱਧ ਪ੍ਰਭਾਵਿਤ ਉਹਦੇ ਲਈ ਮਾਲਵਾ ਬੈਲਟ ਹੋਇਆ।
ਹਾਂਜੀ।
ਬੰਦ ਹੋਏ, ਮਤਲਬ ਧਰਨੇ ਲੱਗੇ, ਜਾਮ ਲੱਗੇ, ਜੋ ਕੁਝ ਹੋਇਆ ਉਹ ਸਾਰਾ ਮਾਲਵਾ ਬੈਲਟ 'ਚ ਹੋਇਆ।
ਉਸ ਤੋਂ ਬਾਅਦ ਜਦੋਂ ਸੌਦਾ ਸਾਧ ਵਾਲਾ ਫੈਸਲਾ ਹੈ ਜਿਹੜਾ ਉਹ ਵਾਪਸ ਲੈ ਲਿਆ ਜਾਂਦਾ। ਅਗਲੀ ਘਟਨਾ ਜਿਹੜੀ ਵਾਪਰਦੀ ਆ, ਉਹ ਮਾਝੇ 'ਚ ਵਾਪਰਦੀ ਆ।
ਹਾਂਜੀ।
ਤੇ ਉਹਦੇ ਨਾਲ ਜਿਹੜਾ ਮਾਝੇ 'ਚ ਕੁਛ ਮਾਲਵੇ ਦੇ ਮੁਕਾਬਲੇ ਕੁਛ ਮਤਲਬ ਸ਼ਾਂਤੀ ਸੀ, ਉਹਦੇ ਨਾਲ ਪੂਰਾ ਮਾਝਾ ਬੈਲਟ ਆ ਜਿਹੜੀ ਉਹ ਉੱਬਲ ਪੈਂਦੀ ਆ।
ਜੀ।
ਤੇ ਫਿਰ ਜਿਹੜੀ ਅੱਜ ਦੀ ਘਟਨਾ ਵਾ, ਉਹ ਆ ਕੇ ਲੁਧਿਆਣੇ ਜ਼ਿਲ੍ਹੇ 'ਚ ਹੋ ਜਾਂਦੀ ਆ, ਤਾਂ ਕਿ ਇਹ ਇੱਧਰਲਾ ਜਿਹੜਾ ਇਲਾਕਾ ਵਾ, ਜਿਹੜਾ ਮਤਲਬ ਜਿਹੜਾ ਪੁਆਧ ਵਾਲਾ ਇਲਾਕਾ ਹੈ, ਜਿਹੜਾ ਪਟਿਆਲਾ ਫਤਿਹਗੜ੍ਹ ਸਾਹਿਬ ਵਾਲਾ ਇਲਾਕਾ ਵਾ, ਤਾਂ ਕਿ ਇਹਦਾ ਪ੍ਰਭਾਵ ਉੱਧਰ ਜਾਵੇ।
ਹਾਂਜੀ।
ਤੇ ਹੁਣ ਜੇ ਭਾਵੇਂ ਕਿ ਅਸੀਂ ਚੇਤਾਵਨੀ ਦੇ ਰਹੇ ਹਾਂ ਕਿ ਅਗਲੀ ਅਗਲਾ ਚੜ੍ਹਦੇ ਸੂਰਜ ਸਾਨੂੰ ਇਹੋ ਜਿਹੀ ਕੋਈ ਖਬਰ ਨਹੀਂ ਚਾਹੀਦੀ। ਸੋ ਅਗਲੀ ਜਿਹੜੀ ਘਟਨਾ ਮੈਂ ਸਮਝਦਾ ਕਿ ਜੇ ਜੋ ਜਿਵੇਂ ਉਹਨਾਂ ਦੀ ਸਾਜ਼ਿਸ਼ ਰਚੀ ਆ, ਉਹਦਾ ਉਹਦਾ ਫਿਰ ਨਿਸ਼ਾਨਾ ਦੁਆਬਾ ਹੋਊਗਾ।
ਹਾਂਜੀ।
ਸੋ ਇਹ ਬੜੀ ਜਿਵੇਂ ਮੈਂ ਗੱਲ ਕੀਤੀ ਹੈ ਕਿ ਇਹ ਕੋਈ ਅਚਾਨਕ ਵਾਪਰ ਰਿਹਾ ਵਰਤਾਰਾ ਨਹੀਂ ਹੈ ਕਿ ਕੋਈ ਅਚਾਨਕ ਵਾਪਰ ਰਹੀ ਗੱਲ ਆ, ਇਹ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਜਿਹੜਾ ਨਿਸ਼ਾਨਾ ਵਾ ਉਹ ਚੁਣਿਆ ਜਾਂਦਾ ਵਾ।
ਬਿਲਕੁਲ।
ਸੋ ਗੁਰੂ ਸਾਹਿਬ ਦਾ ਜਿਹੜਾ ਬੇਅਦਬੀ ਅਪਮਾਨ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਆ। ਇਹਦੇ ਬਾਰੇ ਸਾਨੂੰ ਮਤਲਬ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ, ਗੰਭੀਰਤਾ ਦੇ ਨਾਲ ਜਿਹੜਾ ਪ੍ਰਸ਼ਾਸਨ ਹੈ, ਖਾਸ ਕਰਕੇ ਸਰਕਾਰ ਆ ਜਿਹੜੀ, ਤੁਸੀਂ ਹੁਣ ਦੇਖੋ ਕਿ ਐਡੀਆਂ ਘਟਨਾਵਾਂ ਨਿਰੰਤਰ ਵਾਪਰ ਰਹੀਆਂ ਨੇ।
ਹਾਂਜੀ। ਹਾਂਜੀ।
ਜੇ ਕੋਈ ਚੋਰੀ ਦੀਆਂ ਘਟਨਾਵਾਂ ਨਿਰੰਤਰ ਵਾਪਰਦੀਆਂ, ਕੋਈ ਲੁੱਟਾਂ ਖੋਹਾਂ ਵਾਲਾ ਗਰੋਹ ਆ ਜਾਂਦਾ ਵਾ, ਉਹ ਗਰੋਹ ਆ ਜਿਹੜਾ ਉਹਨੂੰ ਸਰਕਾਰ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਜਿਹੇ ਗਰੋਹ ਨੇ ਜਿਹੜੇ ਉਹਨਾਂ ਨੂੰ ਝੱਟ ਫੜ ਲੈਂਦੀ ਆ। ਪਰੰਤੂ ਇੱਕ ਗਰੋਹ ਆ ਜਿਹੜਾ ਇੱਕ ਧਿਰ ਦੀ ਸਾਜ਼ਿਸ਼ ਦੇ ਕੁਝ ਗੁੰਡਾ ਅਨਸਰ ਨੇ ਜਿਹੜੇ ਪੰਜਾਬ ਦੇ ਵਿੱਚ ਨਿਰੰਤਰ ਗੁਰੂ ਗ੍ਰੰਥ ਸਾਹਿਬ 'ਤੇ ਹਮਲੇ ਕਰ ਰਹੇ ਨੇ, ਸਰਕਾਰ ਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ ਹਾਲੇ ਤੱਕ ਉਹਨਾਂ ਤੱਕ ਨਹੀਂ ਪਹੁੰਚਿਆ।
ਹਾਂਜੀ।
ਤੇ ਅਗਲਾ ਸਵਾਲ ਜਿਹੜਾ ਤੁਸੀਂ ਕੀਤਾ ਕਿ ਜਦੋਂ ਸਾਨੂੰ ਇਸ ਗੱਲ ਦਾ ਮਤਲਬ ਪਤਾ ਹੈ, ਇੱਕ ਤਰ੍ਹਾਂ ਦਾ ਸਾਨੂੰ ਇਸ ਗੱਲ ਦਾ ਅੱਜ ਪਤਾ, ਜਿਵੇਂ ਹੁਣ ਮੈਂ ਗੱਲ ਕਰ ਦਿੱਤੀ ਹੈ ਕਿ ਚੌਥਾ ਨਿਸ਼ਾਨਾ ਜਿਹੜਾ ਉਹ ਦੁਆਬੇ ਵੱਲ ਹੋਊਗਾ, ਸਾਨੂੰ ਇਸ ਗੱਲ ਦਾ ਪਤਾ ਕਿ ਸਿੱਖ ਦੁਸ਼ਮਣ ਤਾਕਤਾਂ ਨੇ ਉਹ ਸਰਗਰਮ ਹੋਈਆਂ ਹੋਈਆਂ ਨੇ, ਉਹ ਪੰਜਾਬ ਦੇ ਅਮਨ ਚੈਨ ਨੂੰ ਲਾਂਬੂ ਲਾਉਣਾ ਚਾਹੁੰਦੀਆਂ ਨੇ, ਉਹਨਾਂ ਦਾ ਨਿਸ਼ਾਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨਾ।
ਹਾਂਜੀ। ਹਾਂਜੀ।
ਸਾਰਾ ਕੁਝ ਅਸੀਂ ਜਾਣ ਰਹੇ ਹਾਂ, ਸਾਰਾ ਕੁਝ ਅਸੀਂ ਬੁੱਝ ਰਹੇ ਹਾਂ। ਉਸ ਦੇ ਬਾਵਜੂਦ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਜਿਵੇਂ ਤੁਸੀਂ ਸਵਾਲ ਵੀ ਪੁੱਛਿਆ ਕਿ ਗੁਰੂ ਘਰਾਂ ਦੀ ਸੁਰੱਖਿਆ ਜਿਹੜੀ, ਗੁਰੂ ਸਾਹਿਬ ਦੀ ਸੁਰੱਖਿਆ ਜਿਹੜੀ, ਉਹ ਨੂੰ ਯਕੀਨੀ ਬਣਾਉਣ ਦੇ ਲਈ ਕੋਈ ਕਦਮ ਗੰਭੀਰਤਾ ਨਾਲ ਨਹੀਂ ਚੁੱਕੇ ਜਾ ਰਹੇ।
ਹਾਂਜੀ।
ਸੋ ਕਾਰਨ ਉਹੀ ਆ ਕਿ ਅਸੀਂ ਅਵੇਸਲੇ ਹਾਂ।
ਜੀ।
ਸਾਨੂੰ ਇਹ ਲੱਗਦਾ ਕਿ ਉਹ ਚੱਲ ਉੱਥੇ ਘਟਨਾ ਵਾਪਰਨੀ ਸੀ, ਵਾਪਰ ਗਈ, ਹੁਣ ਕੌਮ ਆ ਜਿਹੜੀ ਉਹ ਤਾਂ ਸੜਕਾਂ 'ਤੇ ਉਤਰੀ ਹੋਈ ਆ, ਇੰਨੇ ਇੰਨਾ ਇੰਨਾ ਕੁਝ ਹੋ ਰਿਹਾ ਤੇ ਹੁਣ ਕੌਣ ਜੁਰਤ ਕਰੂਗਾ।
ਹਾਂਜੀ।
ਮਤਲਬ ਸਾਡੇ ਮਨ 'ਚ ਇਹ ਆ ਕਿ ਜਦੋਂ ਪੰਜਾਬ ਦੇ ਵਿੱਚ ਅੱਗ ਲੱਗੀ ਹੋਈ ਆ ਥਾਂ ਥਾਂ, ਇਹੋ ਜਿਹੀ ਲੱਗੀ ਹੋਈ ਅੱਗ ਦੇ ਵਿੱਚ ਕਿਹੜਾ ਵਿਅਕਤੀ ਜੁਰਤ ਕਰੂਗਾ ਕਿ ਉਹ ਹੋਰ ਇਸ ਤਰ੍ਹਾਂ ਦੀ ਜਿਹੜੀ ਘਿਨਾਉਣੀ ਕਾਰਵਾਈ ਕਰੂਗਾ। ਸਿਰਫ ਇਹ ਇਹ ਸੋਚ ਕੇ ਅਸੀਂ ਅਵੇਸਲੇ ਹੋ ਜਾਂਦੇ ਹਾਂ, ਕੋਈ ਪ੍ਰਬੰਧ ਕਰਨ ਵੱਲ ਅਸੀਂ ਨਹੀਂ ਤੁਰਦੇ।
ਹਾਂਜੀ।
ਸੋ ਮੈਂ ਅੱਜ ਵੀ ਜਿੱਥੇ ਜਿੱਥੇ ਗਿਆ ਵਾਂ ਸੰਗਤਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਹੈ ਕਿ ਅੱਜ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਕਿ ਚਾਹੇ ਪੰਜ ਪਿੰਡਾਂ ਦੀ ਕਮੇਟੀ ਬਣਾ ਲਓ, ਚਾਹੇ ਗਿਆਰਾਂ ਪਿੰਡਾਂ ਦੀ ਕਮੇਟੀ ਬਣਾ ਲਓ, ਉਸ ਕਮੇਟੀ ਦੇ ਵਿੱਚ ਕੋਈ ਚੌਧਰੀ ਨਾ ਹੋਵੇ, ਕੋਈ ਸਵਾਰਥੀ ਬੰਦਾ ਨਾ ਹੋਵੇ, ਕੋਈ ਉਹ ਲੋਕ ਨਾ ਹੋਣ ਜਿਹੜੇ ਸਿਰਫ ਆਪਣੀ ਚੌਧਰ ਦੇ ਲਈ ਮਤਲਬ ਇਹਨਾਂ ਕਮੇਟੀਆਂ ਦੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ 'ਚ ਸ਼ਾਮਲ ਹੁੰਦੇ ਨੇ। ਸਿਰਫ ਤੇ ਸਿਰਫ ਉਹ ਉਹਨਾਂ ਲੋਕਾਂ ਨੂੰ ਉਸ ਕਮੇਟੀ 'ਚ, ਉਹਨਾਂ ਸਿੱਖਾਂ ਨੂੰ ਉਸ ਕਮੇਟੀ 'ਚ ਲਓ ਜਿਹੜੇ ਸੱਚੀ ਮੁੱਚੀ ਸੱਚੇ ਸਿੱਖ ਨੇ, ਜਿਨ੍ਹਾਂ ਦੇ ਮਨ 'ਚ ਆਪਣੇ ਗੁਰੂ ਪ੍ਰਤੀ ਸਮਰਪਿਤ ਭਾਵਨਾ ਵੀ ਆ, ਗੁਰੂ ਪ੍ਰਤੀ ਸ਼ਰਧਾ ਵੀ ਆ, ਗੁਰੂ ਪ੍ਰਤੀ ਪ੍ਰੇਮ ਵੀ ਆ। ਉਹਨਾਂ ਸੱਚੇ ਸੁੱਚੇ ਸਿੱਖਾਂ ਨੂੰ ਇਸ ਕਮੇਟੀ 'ਚ ਲਓ। ਤੇ ਫਿਰ ਉਹਨਾਂ ਪੰਜਾਂ ਪਿੰਡਾਂ ਵਿੱਚ ਜਿੰਨੇ ਗੁਰਦੁਆਰੇ ਨੇ ਜਾਂ ਗਿਆਰਾਂ ਪਿੰਡਾਂ 'ਚ ਜਿੰਨੇ ਗੁਰਦੁਆਰੇ ਨੇ, ਉਹਨਾਂ ਸਾਰੇ ਗੁਰਦੁਆਰਿਆਂ ਦੀਆਂ ਜਿਹੜੀਆਂ ਪ੍ਰਬੰਧਕੀ ਕਮੇਟੀਆਂ ਨੇ ਉਹਨਾਂ ਨੂੰ ਬੁਲਾਓ ਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ ਕਿ ਤੁਰੰਤ ਇਸ ਤਰ੍ਹਾਂ ਦੇ ਕਦਮ ਜਿਹਦੇ ਨਾਲ ਗੁਰੂ ਸਾਹਿਬ ਦੀ ਸੇਵਾ ਸੰਭਾਲ ਤੇ ਗੁਰੂ ਘਰਾਂ ਦੀ ਸੁਰੱਖਿਆ ਜਿਹੜੀ ਉਹ ਯਕੀਨੀ ਬਣਾਈ ਜਾਵੇ, ਕੀ ਕੀ ਕੀਤਾ ਜਾਣਾ ਚਾਹੀਦਾ।
ਹਾਂਜੀ। ਜੀ।
ਤੇ ਉਸ ਤੋਂ ਬਾਅਦ ਜਿਹੜੀ ਤਾਲਮੇਲ ਕਮੇਟੀ ਆ ਉਹ ਇਸ ਗੱਲ ਲਈ ਵੀ ਯਕੀਨ ਯਕੀਨੀ ਬਣਾਵੇ ਵੀ ਇਸ ਗੱਲ ਨੂੰ ਕਿ ਜਿਹੜੇ ਗੁਰੂ ਘਰ ਨੇ ਪਿੰਡਾਂ ਦੇ ਵਿੱਚ, ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਉਹ ਵੀ ਕਈ ਸਿਰਫ ਚੌਧਰ ਲਈ ਬਣੇ ਹੋਏ ਨੇ, ਉਹਨਾਂ ਦੇ ਮਨ 'ਚ ਕੋਈ ਸਿੱਖੀ ਦਾ ਪਿਆਰ ਨਹੀਂ, ਕੋਈ ਸ਼ਰਾਬੀ ਆ, ਕੋਈ ਕਬਾਬੀ ਆ, ਕੋਈ ਕੀ ਆ।
ਹਾਂਜੀ।
ਸੋ ਇਹੋ ਜਿਹੇ ਲੋਕ ਨੇ ਜਿਹੜੇ ਉਹਨਾਂ ਨੂੰ ਸਖਤੀ ਦੇ ਨਾਲ ਉਹਨਾਂ ਪ੍ਰਬੰਧਕੀ ਕਮੇਟੀਆਂ 'ਚੋਂ ਬਾਹਰ ਕੀਤਾ ਜਾਵੇ। ਸਿਰਫ ਤੇ ਸਿਰਫ ਸੱਚੇ ਸਿੱਖ ਨੇ ਜਿਹੜੇ ਉਹਨਾਂ ਨੂੰ ਇਹਨਾਂ ਕਮੇਟੀਆਂ 'ਚ ਸ਼ਾਮਲ ਕੀਤਾ ਜਾਵੇ ਤੇ ਉਹਨਾਂ ਦੀ ਇਹ ਜ਼ਿੰਮੇਵਾਰੀ ਹੋਵੇ ਕਿ ਗੁਰੂ ਸਾਹਿਬ ਦੀ ਸੇਵਾ ਸੰਭਾਲ ਤੇ ਗੁਰੂ ਘਰ ਦੀ ਸੁਰੱਖਿਆ ਇਹ ਤੁਹਾਡੀ ਜ਼ਿੰਮੇਵਾਰੀ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪਰਮਾਤਮਾ ਨਾ ਕਰੇ, ਵਾਹਿਗੁਰੂ ਨਾ ਕਰੇ, ਜੇ ਕਿਤੇ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਆ ਤੇ ਉਹਦੀ ਸਭ ਤੋਂ ਪਹਿਲੀ ਜਿਹੜੀ ਜ਼ਿੰਮੇਵਾਰੀ ਆ ਉਹ ਉਸ ਪ੍ਰਬੰਧਕੀ ਕਮੇਟੀ ਦੀ ਹੋਊਗੀ, ਉਸ ਗੁਰੂ ਘਰ ਦੇ ਗ੍ਰੰਥੀ ਦੀ ਹੋਊਗੀ। ਸੋ ਜਦੋਂ ਇਹ ਇਸ ਤਰ੍ਹਾਂ ਦਾ ਅਸੀਂ ਮਤਲਬ ਇੱਕ ਸਿਸਟਮ ਬਣਾ ਦਾਂਗੇ, ਉਹ ਕਮੇਟੀਆਂ ਨੇ ਜਿਹੜੀਆਂ ਉਹ ਨਿਰੰਤਰ ਨਿਗਰਾਨੀ ਰੱਖਣਗੀਆਂ ਗੁਰੂ ਘਰਾਂ ਦੀ, ਫਿਰ ਮੈਨੂੰ ਲੱਗਦਾ ਕਿ ਜਿਹੜਾ ਚੋਰ ਆ ਉਹਨੂੰ ਸੰਨ ਲਾਉਣ ਦਾ ਮੌਕਾ ਨਹੀਂ ਮਿਲੂ। ਜਦੋਂ ਘਰ ਦਾ ਪਹਿਰੇਦਾਰ ਜਾਗਦਾ ਹੋਵੇ, ਨਿਰੰਤਰ ਹੋਕਾ ਦਿੰਦਾ ਹੋਵੇ, ਫਿਰ ਕਿਸੇ ਚੋਰ ਦੀ ਜ਼ਰੂਰਤ ਨਹੀਂ ਕਿ ਉਹ ਉਸ ਘਰ 'ਚ ਸੰਨ ਲਾ ਸਕੇ। ਸੋ ਮੈਂ ਜਿਹੜਾ ਸਮਝਦਾ ਕਿ ਇਹ ਜ਼ਰੂਰੀ ਆ ਕਿ ਕੌਮ ਇਸ ਪਾਸੇ ਸਭ ਤੋਂ ਸਭ ਤੋਂ ਪਹਿਲ ਦੇ ਆਧਾਰ ਤੇ ਆਪ ਗੁਰੂ ਸਾਹਿਬ ਦੀ ਸੇਵਾ ਸੰਭਾਲ ਤੇ ਗੁਰੂ ਘਰਾਂ ਦੀ ਸੁਰੱਖਿਆ ਇਹਨੂੰ ਯਕੀਨੀ ਬਣਾਉਣ ਲਈ ਤੁਰੰਤ ਤੇ ਤੁਰੰਤ ਕਦਮ ਆ ਜਿਹੜੇ ਉਹ ਚੁੱਕੇ ਜਾਣੇ ਚਾਹੀਦੇ ਆ।
ਜੀ। ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਦੀ ਦੇਹ ਦਾ ਦਰਜਾ ਦਿੱਤਾ ਹੋਇਆ ਹੈ, ਫਿਰ ਉਸ ਦੀ ਬੇਅਦਬੀ ਕਰਨ ਵਾਲੇ ਦੇ ਵਿਰੁੱਧ ਧਾਰਾ ਤਿੰਨ ਸੌ ਦੋ ਦਾ ਪਰਚਾ ਕਿਉਂ ਨਹੀਂ ਦਰਜ ਕੀਤਾ ਜਾਂਦਾ?
ਕਿਉਂਕਿ ਬਈ ਇਹ ਸਵਾਲ ਨਿਰੰਤਰ ਮਤਲਬ ਸਾਹਮਣੇ ਆ ਰਿਹਾ ਵਾ ਕਿ ਗੁਰੂ ਸਾਹਿਬ ਦਾ ਨੂੰ ਖੰਡਿਤ ਕਰਨ ਵਾਲੇ ਇੱਕ ਤਰ੍ਹਾਂ ਦਾ ਗੁਰੂ ਸਾਹਿਬ ਦਾ ਉਹ ਕਤਲੇਆਮ ਵਾਲੀ ਗੱਲ ਹੈ। ਸੋ ਉਹਨਾਂ ਵਿਰੁੱਧ ਧਾਰਾ ਤਿੰਨ ਸੌ ਦੋ ਅਧੀਨ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਆ। ਜਦੋਂ ਤੱਕ ਕਾਨੂੰਨ ਦੇ ਵਿੱਚ ਸੋਧ ਕਰਕੇ ਗੁਰੂ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਕਰਨ ਵਾਲੇ ਲੋਕਾਂ ਨੂੰ ਸਖਤ ਸਜ਼ਾ ਦਾ ਮਤਲਬ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਭਾਵੇਂ ਕਿ ਇਸ ਲਈ ਜੇ ਅਸੀਂ ਕੌਮ ਜਾਗਰੂਕ ਹੋ ਜੇ, ਸੁਰੱਖਿਆ ਦੇ ਪ੍ਰਬੰਧ ਆ ਜਿਹੜੇ ਸਹੀ ਢੰਗ ਨਾਲ ਕਰ ਲਏ ਜਾਣ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਅਸੀਂ ਉਹਨਾਂ ਨੂੰ ਬਹੁਤ ਹੱਦ ਤੱਕ ਕਾਬੂ ਪਾ ਲਾਂਗੇ। ਪਰੰਤੂ ਜਦੋਂ ਇੱਕ ਤਾਕਤ ਖੜੀ ਆ ਸਾਡੇ ਸਾਹਮਣੇ, ਜਿਹਨੇ ਇਹ ਮਿਥਿਆ ਹੋਇਆ, ਜਿਹਦੀ ਜਿਹਦੇ ਜਿਹਦੀ ਜਿਹਦਾ ਇਹ ਮਿਸ਼ਨ ਆ, ਜਿਹਦੀ ਇਹ ਚੁਣੌਤੀ ਆ, ਜਿਹਦਾ ਇਹ ਨਿਸ਼ਾਨਾ ਕਿ ਉਹਨਾਂ ਨੇ ਸਿੱਖ ਤੇ ਸਿੱਖੀ ਦੀ ਹੋਂਦ ਆ ਜਿਹੜੀ ਉਹਦੀਆਂ ਜੜ੍ਹਾਂ 'ਤੇ ਵਾਰ ਕਰਨਾ ਹੀ ਕਰਨਾ। ਸੋ ਉਹ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਗੁਰੂ ਸਾਹਿਬ ਤੇ ਸਿੱਖੀ ਸਿਧਾਂਤਾਂ 'ਤੇ ਜਿਹੜੇ ਹਮਲੇ ਨੇ ਆਪਣੇ ਉਹ ਨਿਰੰਤਰ ਜਾਰੀ ਰੱਖਣਗੇ। ਸੋ ਜਦੋਂ ਤੱਕ ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਜੇ ਕਾਨੂੰਨ ਆ ਜਿਹੜਾ ਉਹ ਸਖਤ ਬਣ ਜਾਵੇ ਕਿ ਜੋ ਗੁਰੂ ਸਾਹਿਬ ਦਾ ਇਸ ਤਰ੍ਹਾਂ ਦੀ ਬੇਅਦਬੀ ਕਰਦਾ ਉਹਦੇ ਵਿਰੁੱਧ ਧਾਰਾ ਤਿੰਨ ਸੌ ਦੋ ਅਧੀਨ ਜਦੋਂ ਮੁਕੱਦਮਾ ਦਰਜ ਹੋਊਗਾ ਤੇ ਉਹ ਜਦੋਂ ਕੋਈ ਦੋਸ਼ੀ ਫੜਿਆ ਜਾਊਗਾ ਤੇ ਉਹਨੂੰ ਉਸ ਦੋਸ਼ ਦੇ ਅਧੀਨ ਸਜ਼ਾ ਮਿਲੂਗੀ, ਤੇ ਫਿਰ ਮਤਲਬ ਕੋਈ ਵੀ ਵਿਅਕਤੀ ਆ ਜਿਹੜਾ, ਚਾਹੇ ਉਹ ਪਹਾੜੇ ਦਾ ਟੱਟੂ ਹੀ ਹੋਵੇ, ਜਦੋਂ ਉਹ ਇਸ ਇਸ ਤਰ੍ਹਾਂ ਦਾ ਕਰਮ ਕਰਨ, ਗੁਨਾਹ ਕਰਨ ਜਾਊਗਾ ਤਾਂ ਉਹਦੇ ਮਨ 'ਚ ਇਹ ਗੱਲ ਜ਼ਰੂਰ ਭਾਰੂ ਰਹੂਗੀ ਕਿ ਜੇ ਮੈਂ ਫੜਿਆ ਗਿਆ ਤਾਂ ਮੈਂ ਮੈਨੂੰ ਆਹ ਸਜ਼ਾ ਜਿਹੜੀ ਮਿਲਣੀ ਆ।
ਹਾਂਜੀ। ਜੀ। ਹਾਂਜੀ।
ਸੋ ਉਹਦਾ ਵੀ ਪ੍ਰਭਾਵ ਜ਼ਰੂਰ ਪਊਗਾ। ਸਰਕਾਰ ਨੂੰ ਸੰਵਿਧਾਨ ਘੜਨ ਦੀ ਜਿਹੜੀ ਇਹਨਾਂ ਦੀ ਕਮੇਟੀ ਆ ਜਾਂ ਜਿਹੜੇ ਸਾਡੇ ਪਾਰਲੀਮੈਂਟ ਦੇ ਵਿੱਚ ਸਾਡੇ ਮੈਂਬਰ ਨੇ, ਸਾਡੇ ਪ੍ਰਤੀਨਿਧ ਨੇ ਸਾਡੀ ਕੌਮ ਦੇ, ਉਹਨਾਂ ਨੂੰ ਇਹ ਜ਼ਰੂਰ ਆਹ ਜਿਹੜਾ ਹੁਣ ਆਉਣ ਵਾਲਾ ਪਾਰਲੀਮੈਂਟ ਦਾ ਸੈਸ਼ਨ ਆ ਉਹਦੇ ਵਿੱਚ ਇਹ ਇਸ ਗੱਲ ਦਾ ਮੁੱਦਾ ਜ਼ਰੂਰ ਉਠਾਉਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਉਹ ਕਾਨੂੰਨ ਦੇ ਵਿੱਚ ਵੀ ਸੋਧ ਕੀਤੀ ਜਾਣੀ ਚਾਹੀਦੀ ਆ ਤਾਂ ਕਿ ਗੁਰੂ ਸਾਹਿਬ ਦਾ ਅਪਮਾਨ ਕਰਨ ਵਾਲੇ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਮਿਲੇ।
ਜੀ। ਪੰਜਾਬ 'ਚ ਅੱਜ ਬਹੁਤੀ ਥਾਈਂ ਤਿੰਨ ਘੰਟੇ ਦੇ ਜਾਮ ਲਾਏ ਗਏ ਤੇ ਦੂਸਰੇ ਪਾਸੇ ਅਣਮਿੱਥੇ ਸਮੇਂ ਲਈ ਧਰਨੇ ਜਾਰੀ ਹਨ। ਪੰਜਾਬ ਦੀ ਇਹ ਸਥਿਤੀ ਕਿੰਨੀ ਕੁ ਵਿਸਫੋਟਕ ਹੋ ਸਕਦੀ ਹੈ?
ਦੇਖੋ ਬੀਬਾ, ਇੱਕ ਪਾਸੇ ਜਿਹੜਾ ਤਿੰਨ ਘੰਟੇ ਲਈ ਧਰਨੇ ਦੀ ਗੱਲ ਕੀਤੀ ਗਈ ਹੈ, ਜਿਹੜੇ ਸਾਡੇ ਧਾਰਮਿਕ ਆਗੂ ਨੇ ਜਿਨ੍ਹਾਂ ਨੇ ਮਤਲਬ ਇਸ ਸੰਘਰਸ਼ ਦੀ ਸ਼ੁਰੂ ਦੇ ਦਿਨਾਂ 'ਚ ਅਗਵਾਈ ਕੀਤੀ ਆ, ਭਾਈ ਪੰਥਪ੍ਰੀਤ ਜਾਂ ਢੱਡਰੀਆਂ ਵਾਲੇ ਸੰਤ ਨੇ, ਸੋ ਉਹਨਾਂ ਵੱਲੋਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਕਿ ਜਿਹੜੇ ਆਮ ਲੋਕ ਨੇ ਉਹਨਾਂ ਦੀ ਪਰੇਸ਼ਾਨੀ ਵੱਧ ਰਹੀ ਹੈ, ਇਸ ਕਰਕੇ ਸਿਰਫ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਤਿੰਨ ਘੰਟੇ ਲਈ ਧਰਨਾ ਲਾਇਆ ਜਾਵੇ।
ਹਾਂਜੀ। ਜੀ।
ਜਿਹਨੂੰ ਮਤਲਬ ਸੰਘਰਸ਼ ਕਰ ਰਹੀ ਸਿੱਖ ਨੇ, ਜਿਹੜੀਆਂ ਸੰਗਤਾਂ ਨੇ ਜਿਹੜੀਆਂ, ਉਹਨਾਂ ਨੇ ਮਤਲਬ ਪ੍ਰਵਾਨ ਪੂਰਨ ਪ੍ਰਵਾਨ ਨਹੀਂ ਕੀਤਾ। ਉਹਨਾਂ ਨੂੰ ਲੱਗਿਆ ਕਿ ਇਹ ਇੱਕ ਤਰ੍ਹਾਂ ਦਾ ਮਤਲਬ ਜਦੋਂ ਜਿਸ ਮੁੱਦੇ ਨੂੰ ਲੈ ਕੇ ਸੰਘਰਸ਼ ਹੋਇਆ, ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਜਿਹੜੀ ਜਿੱਥੋਂ ਗੱਲ ਸ਼ੁਰੂ ਹੋਈ, ਹਲੇ ਤੱਕ ਗੁਰੂ ਗ੍ਰੰਥ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਪਵਿੱਤਰ ਸਰੂਪ ਚੋਰੀ ਹੋਇਆ ਉਹ ਸਰੂਪ ਬਰਾਮਦ ਨਹੀਂ ਕੀਤਾ ਗਿਆ।
ਹਾਂਜੀ।
ਦੂਸਰੀ ਗੱਲ, ਗੁਰੂ ਸਾਹਿਬ ਦੇ ਅੰਗ ਸੀ ਜਿਹੜੇ ਉਹਨਾਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਉਹਨਾਂ ਨਾਲ ਬਰਗਾੜੀ ਦੀਆਂ ਗਲੀਆਂ ਬਾਜ਼ਾਰਾਂ ਦੇ ਰੂੜੀਆਂ 'ਤੇ ਉਹਨਾਂ ਦਾ ਜਿਸ ਤਰ੍ਹਾਂ ਅਪਮਾਨ ਕੀਤਾ ਗਿਆ, ਉਹ ਦੋਸ਼ੀ ਨੇ ਜਿਹੜੇ ਉਹ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਏ।
ਹਾਂਜੀ।
ਤੀਸਰਾ, ਚਲੋ ਉਸ ਗੱਲ ਨੂੰ ਅਸੀਂ ਦੂਸਰੇ ਪਾਸੇ ਵੀ ਕਰ ਸਕਦੇ ਹਾਂ ਕਿ ਜਿਹੜੇ ਸਿੰਘ ਸਾਹਿਬਾਨ ਨੇ ਗਲਤ ਫੈਸਲਾ ਦਿੱਤਾ ਜਿਸ ਨੂੰ ਉਹਨਾਂ ਨੇ ਆਪ ਹੀ ਰੱਦ ਕਰ ਦਿੱਤਾ।
ਹਾਂਜੀ।
ਸੋ ਇੱਕ ਗਲਤ ਫੈਸਲਾ ਦੇਣ ਵਾਲੇ ਜਥੇਦਾਰ ਨੇ ਜਿਹੜੇ, ਉਹਨਾਂ ਨੂੰ ਜਥੇਦਾਰ ਰਹਿਣ ਦਾ ਕੋਈ ਹੱਕ ਨਹੀਂ, ਉਹਨਾਂ ਦੇ ਅਸਤੀਫੇ। ਸੋ ਇਸ ਗੱਲ ਨੂੰ ਅਸੀਂ ਬੇਸ਼ੱਕ ਪਾਸੇ ਵੀ ਕਰ ਦਈਏ, ਪਰੰਤੂ ਜਿਹੜੀਆਂ ਦੋ ਸਾਡੀਆਂ ਸਰਕਾਰ ਤੋਂ ਮੁੱਖ ਮੰਗਾਂ ਨੇ, ਗੁਰੂ ਸਾਹਿਬ ਦੇ ਸਰੂਪ ਨੇ ਜਿਹੜੇ ਉਹਨਾਂ ਨੂੰ ਬਰਾਮਦ ਕਰਨਾ, ਦੂਸਰਾ ਉਹਨਾਂ ਦੇ ਸਰੂਪ ਦਾ ਕਤਲੇਆਮ ਕਰਨ ਵਾਲੇ ਦੋਸ਼ੀਆਂ ਦੀ ਗ੍ਰਿਫਤਾਰੀ, ਇਹਦੇ ਵਿੱਚੋਂ ਕੋਈ ਵੀ ਮੰਗ ਆ ਜਿਹੜੀ ਸਾਡੀ ਪੂਰੀ ਨਹੀਂ ਹੋਈ।
ਜੀ। ਹਾਂਜੀ। ਜੀ।
ਜਦੋਂ ਕੋਈ ਵੀ ਮੰਗ ਪੂਰੀ ਨਹੀਂ ਹੋਈ, ਹੋਇਆ ਕੀ ਆ ਕਿ ਆਮ ਤੌਰ 'ਤੇ ਉਹ ਗੱਲ ਕਰਦੇ ਹੁੰਦੇ ਨੇ ਆਪਣੇ ਟੀਚਰ ਯੂਨੀਅਨ ਵਾਲੇ ਜਾਂ ਜਿਹੜੇ ਸਰਕਾਰ ਦੇ ਮੁਲਾਜ਼ਮ ਨੇ ਕਿ ਅਸੀਂ ਸੰਘਰਸ਼ ਕਰਦੇ ਹਾਂ ਕਿ ਸਾਡੀ ਤਨਖਾਹ ਵਧਾਓ, ਤੇ ਸਰਕਾਰ ਜਿੰਨੇ ਦਿਨ ਅਸੀਂ ਧਰਨੇ ਲਾਉਂਦੇ ਹਾਂ ਤੇ ਸਰਕਾਰ ਕਹਿ ਦਿੰਦੀ ਆ ਕਿ ਤੁਸੀਂ ਇੰਨੇ ਦਿਨ ਕੰਮ ਤੇ ਨਹੀਂ ਗਏ, ਤੁਹਾਡੀ ਇੰਨੇ ਦਿਨਾਂ ਦੀ ਤਨਖਾਹ ਕੱਟ ਲੈਣੀ ਆ।
ਹਾਂਜੀ। ਹਾਂਜੀ।
ਉਹ ਮੁੱਖ ਮੁੱਦੇ ਤੋਂ ਹਟ ਕੇ ਉਹਦੇ ਤੇ ਆ ਜਾਂਦੇ ਨੇ ਕਿ ਸਾਡੀ ਜਿੰਨੇ ਦਿਨਾਂ ਦੀ ਤਨਖਾਹ ਕੱਟੀ ਆ ਇਹ ਦਿਓ।
ਜੀ।
ਮਤਲਬ ਮੁੱਖ ਮੰਗ ਆ ਜਿਹੜੀ ਉਹ ਖਤਮ ਹੋ ਜਾਂਦੀ ਆ, ਉਹ ਜਿਹੜੀ ਮਤਲਬ ਵਿਚਕਾਰ ਗੱਲ ਆ ਜਾਂਦੀ ਆ ਕਿ ਸਾਡੀ ਇੰਨੇ ਦਿਨ ਦੀ ਤਨਖਾਹ ਤੁਸੀਂ ਕੱਟਣ ਲੱਗੇ ਹੋ, ਇਹ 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 ਨਾ ਕੱਟੋ।
ਹਾਂਜੀ। ਹਾਂਜੀ।
ਸੋ ਸਰਕਾਰ ਤਾਂ ਚਾਹੁੰਦੀ ਹੁੰਦੀ ਆ, ਸਰਕਾਰ ਉਹ ਗੱਲ ਝੱਟ ਪ੍ਰਵਾਨ ਕਰ ਲੈਂਦੀ ਆ, ਜਿਹੜੀ ਮੁੱਖ ਗੱਲ ਆ ਉਹ ਪਾਸੇ ਚਲੀ ਜਾਂਦੀ ਆ। ਉਹੀ ਗੱਲ ਹੋਣਾ ਕਿ ਜਿਹੜੀ ਸਾਡੀ ਮੁੱਖ ਮੰਗ ਆ ਉਹ ਤਾਂ ਉੱਥੇ ਖੜੀ ਆ। ਉਸ ਤੋਂ ਬਾਅਦ ਸੰਘਰਸ਼ ਚੱਲਿਆ, ਸਾਡੇ ਸਿੰਘ ਸ਼ਹੀਦ ਹੋ ਗਏ, ਕੁਝ ਸਿੰਘ ਗ੍ਰਿਫਤਾਰ ਕਰ ਲਏ। ਹੁਣ ਜਿਹੜੇ ਗ੍ਰਿਫਤਾਰ ਕਰ ਲਏ ਉਹ ਸਰਕਾਰ ਨੇ ਰਿਹਾ ਕਰਤੇ, ਸ਼ਹੀਦ ਹੋ ਗਏ ਉਹਨਾਂ ਨੂੰ ਅਸੀਂ ਵਾਪਸ ਨਹੀਂ ਮੋੜ ਸਕਦੇ, ਹਾਲਾਂਕਿ ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਤੇ ਵੀ ਕੋਈ ਪਰਚਾ ਨਹੀਂ ਦਰਜ ਹੋਇਆ।
ਜੀ। ਹਾਂਜੀ।
ਸੋ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹ ਹਲੇ ਉੱਥੇ ਦੀਆਂ ਉੱਥੇ ਖੜੀਆਂ ਨੇ। ਜਦੋਂ ਮੁੱਖ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ ਤੇ ਫਿਰ ਅਸੀਂ ਸੰਘਰਸ਼ ਨੂੰ ਵਾਪਸ ਕਿਵੇਂ ਲੈ ਸਕਦੇ ਹਾਂ, ਉਹਨੂੰ ਅਸੀਂ ਕਿਵੇਂ ਜਸਟੀਫਾਈ ਕਰ ਸਕਦੇ ਹਾਂ ਕਿ ਸਾਡੀ ਸਰਕਾਰ ਨੇ ਸਾਡੀ ਆਹ ਮੰਗ ਮੰਨ ਲਈ, ਹੁਣ ਅਸੀਂ ਮਤਲਬ ਇਹ ਥੋੜ੍ਹਾ ਜਿਹੜਾ ਸੰਘਰਸ਼ ਆ ਇਹਨੂੰ ਥੋੜ੍ਹਾ ਪਿੱਛੇ ਲੈ ਆਈਏ, ਠੰਡਾ ਕਰ ਲਈਏ।
ਹਾਂਜੀ।
ਸੋ ਉਹਨੂੰ ਇਹ ਕੀ ਕੀ ਸੰਗਤਾਂ ਨੂੰ ਇਸ ਗੱਲ ਦਾ ਪੈਗਾਮ ਦਿੱਤਾ ਜਾ ਸਕਦਾ, ਸੰਗਤਾਂ ਨੂੰ ਇਸ ਗੱਲ ਲਈ ਕਿਵੇਂ ਮਨਾਇਆ ਜਾ ਸਕਦਾ? ਸੋ ਚਾਹੀਦਾ ਤਾਂ ਇਹ ਸੀ ਕਿ ਠੀਕ ਹੈ ਕਿ ਨਿਰੰਤਰ ਧਰਨੇ ਲੱਗੇ ਹੋਏ ਨੇ ਸੜਕਾਂ 'ਤੇ, ਜਿਹਦੇ ਨਾਲ ਆਮ ਲੋਕ ਆ ਜਿਹੜੇ ਉਹ ਪਰੇਸ਼ਾਨ ਹੋਣੇ ਸ਼ੁਰੂ ਹੋ ਗਏ ਨੇ। ਚਾਰ ਪੰਜ ਦਿਨ ਤੋਂ ਲਗਾਤਾਰ ਦੁਕਾਨਾਂ ਬੰਦ ਨੇ, ਲਗਾਤਾਰ ਬੱਸਾਂ ਬੰਦ ਨੇ, ਮਤਲਬ ਕੋਈ ਬੰਦਾ ਆਪਣੇ ਕੰਮਕਾਰ 'ਤੇ ਨਹੀਂ ਜਾ ਰਿਹਾ। ਸੋ ਇਹਦੇ ਨਾਲ ਆਮ ਲੋਕ ਆ ਜਿਹੜੇ ਉਹਨਾਂ ਦੀ ਪਰੇਸ਼ਾਨੀ। ਚਾਹੀਦਾ ਤਾਂ ਇਹ ਸੀ ਕਿ ਇਸ ਗੱਲ ਦਾ ਕੋਈ ਹੱਲ ਲੱਭਿਆ ਜਾਂਦਾ ਕਿ ਆਮ ਲੋਕ ਨੇ, ਅਸੀਂ ਉਹਨਾਂ ਦੀ ਪਰੇਸ਼ਾਨੀ ਵੀ ਦੂਰ ਕਰੀਏ ਅਤੇ ਸਰਕਾਰ ਦੇ ਛਾਤੀ 'ਤੇ ਜਿਹੜਾ ਸਾਡਾ ਪੈਰ ਰੱਖਿਆ ਇਹਦਾ ਭਾਰ ਹੋਰ ਵਧਾਈਏ।
ਹਾਂਜੀ। ਹਾਂਜੀ।
ਅਸੀਂ ਸਰਕਾਰ ਦੀ ਛਾਤੀ ਤੋਂ ਤਾਂ ਪੈਰ ਚੱਕ ਲਿਆ, ਅਤੇ ਜਦੋਂ ਅਸੀਂ ਸਰਕਾਰ ਦੀ ਛਾਤੀ ਤੋਂ ਹੀ ਪੈਰ ਚੱਕ ਲਿਆ ਤਾਂ ਸਰਕਾਰ ਸਾਡੀ ਕੀ ਪਰਵਾਹ ਕਰੂਗੀ?
ਜੀ। ਬਿਲਕੁਲ।
ਸੋ ਚਾਹੀਦਾ ਤਾਂ ਇਹ ਸੀ ਕਿ ਅਸੀਂ ਸਰਕਾਰ ਦੀ ਛਾਤੀ 'ਤੇ ਜਿਹੜਾ ਕੌਮ ਨੇ ਪੈਰ ਰੱਖਿਆ ਸੀ ਉਹਦਾ ਭਾਰ ਹੋਰ ਵਧਾਉਂਦੇ, ਤਾਂ ਕਿ ਸਰਕਾਰ ਦਾ ਜਦੋਂ ਦਮ ਘੁੱਟਦਾ ਤੇ ਉਹ ਸਾਡੀ ਗੱਲ ਆ ਜਿਹੜੀ ਉਹਨੂੰ ਪ੍ਰਵਾਨ ਕਰਦੀ। ਸੋ ਇਸ ਸੰਘਰਸ਼ ਦੀ ਜਿਹੜੀ ਰੂਪ ਰੇਖਾ ਹੈ, ਠੀਕ ਹੈ ਕਿ ਉਹਨੂੰ ਅੱਜ ਲੋੜ ਆ ਕਿ ਅਸੀਂ ਉਹਨੂੰ ਥੋੜ੍ਹਾ ਜਿਹਾ ਰੂਪ ਰੇਖਾ ਜਿਹੜੀ ਉਹਦਾ ਥੋੜ੍ਹਾ ਬਹੁਤਾ ਉਹਦੇ 'ਚ ਤਬਦੀਲੀ ਲਿਆਈਏ ਤਾਂ ਕਿ ਆਮ ਲੋਕਾਂ ਦੀ ਪਰੇਸ਼ਾਨੀਆਂ ਉਹਨੂੰ ਖਤਮ ਕਰੀਏ।
ਹਾਂਜੀ।
ਦੂਸਰਾ, ਜਿਹੜੀ ਸਾਡੀ ਜਵਾਨੀ ਆ ਜਿਹੜੀ ਇਸ ਵੇਲੇ ਬੇਲਗਾਮ ਹੋ ਕੇ ਸੜਕਾਂ 'ਤੇ ਕਿਰਪਾਨਾਂ, ਨੰਗੀਆਂ ਕਿਰਪਾਨਾਂ ਲੈ ਕੇ ਘੁੰਮ ਰਹੀ ਆ, ਹੁੱਲੜਬਾਜ਼ੀ ਕਰ ਰਹੀ ਆ, ਉਹਨੂੰ 'ਚ ਕਾਬੂ ਲਿਆਉਣ ਦਾ, ਉਹਨੂੰ ਆਪਣੇ ਕਾਬੂ 'ਚ ਕਰਨ ਦਾ ਯਤਨ ਕਰੀਏ। ਸੋ ਇਹ ਦੋ ਗੱਲਾਂ ਜ਼ਰੂਰੀ ਹੈ ਇਸ ਵੇਲੇ ਇਸ ਸੰਘਰਸ਼ ਦੀਆਂ ਕਿ ਜਿਹੜੀ ਸਾਡੀ ਜਵਾਨੀ, ਉਹਨਾਂ ਦੇ ਮਨ ਦੇ ਵਿੱਚ ਜਿਹੜੇ ਗੁੱਸਾ, ਰੋਹ, ਬਲਬਲੇ ਨੇ ਜਿਹੜੇ ਉਹ ਜਵਾਲਾਮੁਖੀ ਵਾਂਗੂ ਫਟੇ ਹੋਏ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਦਿਖਾਈ ਦੇ ਰਿਹਾ, ਉਹ ਇਸ ਪਾਸੇ ਤੁਰੇ ਹੋਏ ਨੇ, ਉਹ ਹੁੱਲੜਬਾਜ਼ੀ ਵਾਲੇ ਪਾਸੇ, ਉਹਨਾਂ ਨੂੰ ਵਾਪਸ ਲਿਆਉਣਾ ਤਾਂ ਕਿ ਨੁਕਸਾਨ ਨਾ ਹੋਵੇ ਅਤੇ ਆਮ ਲੋਕਾਂ ਦੀ ਪਰੇਸ਼ਾਨੀਆਂ ਉਹਨੂੰ ਖਤਮ ਕਰਾਉਣਾ ਅਤੇ ਸਰਕਾਰ ਦੀ ਛਾਤੀ 'ਤੇ ਜਿਹੜਾ ਸਾਡਾ ਪੈਰ ਰੱਖਿਆ ਇਹਦਾ ਭਾਰ ਹੋਰ ਵਧਾਉਣਾ। ਸੋ ਇਸ ਲਈ ਸੰਘਰਸ਼ ਦੀ ਰੂਪ ਰੇਖਾ ਜਿਹੜੀ ਉਹ ਉਸ ਢੰਗ ਨਾਲ ਉਲੀਕੀ ਜਾਣੀ ਚਾਹੀਦੀ ਆ ਤਾਂ ਕਿ ਇਹ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਅਸੀਂ ਉਹਨਾਂ ਦਾ ਹੱਲ ਕਰ ਸਕੀਏ।
ਜੀ। ਜਵਾਨੀ ਜਿਸ ਤਰ੍ਹਾਂ ਆਪ ਮੁਹਾਰੇ ਸੰਘਰਸ਼ ਦੇ ਵਿੱਚ ਕੁੱਦੀ ਹੋਈ ਹੈ, ਉਸ ਤੋਂ ਬਾਅਦ ਹੁੱਲੜਬਾਜ਼ੀ ਦੀਆਂ ਘਟਨਾਵਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਹਨ, ਪਰੰਤੂ ਦੂਸਰੇ ਪਾਸੇ ਪੁਲਿਸ ਦੀ ਚੁੱਪੀ ਨਿਰੰਤਰ ਜਾਰੀ ਹੈ। ਇਸ ਦੇ ਪਿੱਛੇ ਵੀ ਸਰਕਾਰ ਦੀ ਕੋਈ ਸਾਜ਼ਿਸ਼ ਹੈ? ਆਉਣ ਵਾਲੇ ਭਵਿੱਖ ਦੇ ਵਿੱਚ ਪੰਜਾਬ ਦੇ ਕੀ ਹਾਲਾਤ ਹੋ ਸਕਦੇ ਹਨ?
ਦੇਖੋ ਬੀਬਾ, ਮੈਂ ਜਿਹੜਾ ਗੱਲ ਮਹਿਸੂਸ ਕਰ ਰਿਹਾ ਕਿ ਸਰਕਾਰ ਦੀ ਬੜੀ ਘਿਨਾਉਣੀ ਗਿਣੀ ਮਿਥੀ ਸਾਜ਼ਿਸ਼, ਜੋ ਕੁਝ ਵਾਪਰ ਰਿਹਾ, ਅਸੀਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਤੋਂ ਬਾਹਰਾ ਹੋ ਕੇ ਵਾਪਰ ਰਿਹਾ।
ਹਾਂਜੀ।
ਸਰਕਾਰ ਨੂੰ ਉਸ ਗੱਲ ਦੀ ਗਿਆਨ ਨਹੀਂ, ਸਰਕਾਰ ਨੂੰ ਹਰ ਗੱਲ ਦੀ ਜਾਣਕਾਰੀ ਆ। ਸਰਕਾਰ ਨੇ ਨੂੰ ਇਹ ਵੀ ਪਤਾ ਕਿ ਇਹ ਸੰਘਰਸ਼ ਆ ਜਿਹੜਾ, ਜੇ ਸਰਕਾਰ ਇਹਦੀਆਂ ਬਾਂਗਾਂ ਢਿੱਲੀਆਂ ਛੱਡਦੀ ਹੈ ਤਾਂ ਕਿਸ ਪਾਸੇ ਜਾਊਗਾ, ਜੇ ਸਰਕਾਰ ਸਖਤੀ ਕਰਦੀ ਹੈ ਤਾਂ ਕਿਸ। ਸਰਕਾਰ ਨੂੰ ਇਹ ਅਸੀਂ ਨਹੀਂ ਕਹਿ ਸਕਦੇ ਕਿ ਸਰਕਾਰ ਨੂੰ ਕਿਸੇ ਗੱਲ ਦੀ ਜਾਣਕਾਰੀ ਨਹੀਂ। ਪਰੰਤੂ ਇਸ ਵੇਲੇ ਜਿਹੜੀ ਗੱਲ ਦਾ ਮੈਂ ਅਹਿਸਾਸ ਕਰ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ, ਬਾਰ-ਬਾਰ ਮੈਂ ਇਸ ਗੱਲ ਨੂੰ ਦੁਹਰਾ ਰਿਹਾ ਕਿ ਪੰਜਾਬ 'ਚ ਇਸ ਵੇਲੇ ਚੱਲਦੀ ਕਿਹਦੀ ਆ, ਰਾਜ ਕਿਹਦਾ?
ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਇਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਚੱਲਦੀ ਆ।
ਜੀ।
ਉਹ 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 ਪੂਰੀ ਤਰ੍ਹਾਂ ਉਹਦੇ ਹੱਥ ਆ ਜਿਹੜੇ ਬੰਨੇ ਜਾ ਚੁੱਕੇ ਆ, ਉਹ ਆਪਦੀ ਆਪਦੇ ਜਾਲ ਦੇ ਵਿੱਚ ਆਪ ਹੀ ਫਸ ਗਿਆ। ਤੇ ਇਸ ਵੇਲੇ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਉਹ ਸਾਰੇ ਦੀ ਬਾਂਗ ਡੋਰ ਆ ਜਿਹੜੀ ਉਹ ਸੁਮੇਧ ਸੈਣੀ ਦੇ ਹੱਥ 'ਚ ਆ।
ਜੀ।
ਤੇ ਸੁਮੇਧ ਸੈਣੀ ਆ ਜਿਹੜਾ, ਉਹ ਕੇਂਦਰ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦੇ ਇਸ਼ਾਰੇ ਦੇ ਨਾਲ ਅੱਜ ਪੰਜਾਬ ਦੇ ਹਾਲਾਤ ਨੇ ਜਿਹੜੇ, ਉਹਨਾਂ ਨੂੰ ਜਾਣਬੁੱਝ ਕੇ ਉਸ ਪਾਸੇ ਲੈ ਕੇ ਜਾ ਰਿਹਾ, ਤਾਂ ਕਿ ਜਿਹੜੀ ਨੌਜਵਾਨ ਆ, ਜਿਹੜੀ ਸਿੱਖੀ ਦੀ ਨੌਜਵਾਨੀ ਆ, ਜਿਹੜੀ ਜਵਾਨੀ ਆ ਜਿਹੜੀ ਸਿੱਖੀ ਦੀ, ਉਹਨਾਂ ਦੀ ਜੇ ਨਸ਼ਿਆਂ ਨਾਲ ਨਸਲਕੁਸ਼ੀ ਨਹੀਂ ਹੋ ਸਕੀ, ਸਰਕਾਰ ਹੈਰਾਨ ਆ ਇਸ ਗੱਲ ਤੋਂ ਕਿ ਅਸੀਂ ਨਸ਼ਿਆਂ ਦੇ ਨਾਲ ਨੌਜਵਾਨ ਮੁੰਡੇ ਸੀ ਜਿਹੜੇ, ਇਹਨਾਂ ਨੂੰ ਮਤਲਬ ਹਰ ਤਰ੍ਹਾਂ ਇਹਨਾਂ ਨੂੰ ਖਤਮ ਕਰਨ ਦਾ ਯਤਨ ਕੀਤਾ, ਪਰੰਤੂ ਅੱਜ ਜਦੋਂ ਕੌਮ ਦੇ ਸਿਰ ਭੀੜਾਂ ਬਣੀ ਆ, ਕੌਮ ਦੀ ਅਣਖ ਤੇ ਗੈਰਤ ਨੂੰ ਚੈਲੰਜ ਹੋਇਆ, ਕੌਮ ਦੇ ਬਾਪੂ ਦੀ ਪੱਗ ਨੂੰ ਕਿਸੇ ਨੇ ਹੱਥ ਪਾਇਆ, ਤੇ ਉਹੀ ਜਿਸ ਨੂੰ ਜਵਾਨੀ ਨੂੰ ਇਹਨਾਂ ਨੇ ਨਸ਼ੇੜੀ ਬਣਾਇਆ ਸੀ, ਅੱਜ ਉਹੀ ਜਵਾਨੀ ਮੂਹਰੇ ਹੋ ਕੇ ਖੜੀ ਆ।
ਜੀ। ਹਾਂਜੀ।
ਉਹਨਾਂ ਦੇ ਹੱਥਾਂ 'ਚ ਤਲਵਾਰਾਂ ਨੇ, ਉਹਨਾਂ ਦੇ ਹੱਥਾਂ 'ਚ ਡੰਡੇ ਨੇ, ਉਹਨਾਂ ਦੇ ਹੱਥਾਂ 'ਚ ਗੰਡਾਸੇ ਨੇ। ਉਹ ਜਵਾਨੀ ਆ ਜਿਹੜੀ ਅੱਜ ਮਤਲਬ ਹਰ ਤਰ੍ਹਾਂ ਦਾ ਟਕਰਾਅ ਜਿਹੜਾ ਉਹ ਚਾਹੁੰਦੀ ਆ। ਸੋ ਉਸ ਜਵਾਨੀ ਨੂੰ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੀ ਵਿਰਸੇ ਵਾਲੀ ਗੁੜ੍ਹਤੀ ਆ, ਜਿਹੜੀ ਸਿੱਖੀ ਵਿਰਸੇ ਦੀ ਗੁੜ੍ਹਤੀ ਆ ਜਿਹੜੀ, ਇਹਨੂੰ ਕੋਈ ਤਾਕਤ ਖਤਮ ਨਹੀਂ ਕਰ ਸਕਦੀ। ਸੋ ਕਿਤੇ ਨਾ ਕਿਤੇ ਕੀੜਾ ਜਿਹੜਾ ਕਿ ਇਸ ਜਵਾਨੀ ਨੂੰ ਫੇਰ ਤੋਂ ਗੋਲੀਆਂ ਦੇ ਨਾਲ ਖਤਮ ਕਰਨ ਵਾਲੇ ਪਾਸੇ ਤੁਰਿਆ ਜਾਵੇ, ਇਹ ਕੀੜਾ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸੁਮੇਧ ਸੈਣੀ ਦੇ ਦਿਮਾਗ ਦੇ ਵਿੱਚ, ਕੇਂਦਰ ਦੀਆਂ ਜਿਹੜੀਆਂ ਏਜੰਸੀਆਂ ਉਹਨਾਂ ਦੇ ਦਿਮਾਗ ਦੇ ਵਿੱਚ, ਤੇ ਜਿਹੜਾ ਨਾਗਪੁਰੀ ਤਖਤ ਦੋ ਹਜ਼ਾਰ ਸੱਤਰ ਤੱਕ ਸਿੱਖੀ ਨੂੰ ਖਤਮ ਕਰਨ ਦੇ ਦਾਅਵੇ ਜੇ ਮਾਰ ਰਿਹਾ, ਉਹਨਾਂ ਦੇ ਦਿਮਾਗ 'ਚ ਇਹ ਕੀੜਾ ਜਿਹੜਾ ਕਿਤੇ ਨਾ ਕਿਤੇ ਕੁਰਬਲਾ ਰਿਹਾ, ਤੇ ਇਹ ਸਾਰੀ ਖੇਡ ਆ ਜਿਹੜੀ ਉਹ ਉਧਰ ਨੂੰ ਖੇਡੀ ਜਾ ਰਹੀ ਆ।
ਜੀ।
ਮੇਰੇ ਮੇਰੇ ਮਨ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ।
ਜੀ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਸ ਤੋਂ ਇਹ ਗੱਲ ਚੰਗੀ ਤਰ੍ਹਾਂ ਸਾਬਤ ਹੋ ਗਈ ਹੈ ਕਿ ਇੱਕ ਪਾਸੇ ਸਰਕਾਰ ਦੀ ਸਾਜ਼ਿਸ਼ ਕੰਮ ਕਰ ਰਹੀ ਹੈ ਤੇ ਦੂਸਰੇ ਪਾਸੇ ਸਾਡੇ ਪ੍ਰਬੰਧਕ, ਯਾਨੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗ੍ਰੰਥੀ ਸਿੰਘ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਸੋ ਅੱਜ ਜ਼ਰੂਰਤ ਹੈ ਗੁਰੂ ਸਾਹਿਬ ਦੀ ਬੇਅਦਬੀ ਹੋਣ ਤੋਂ ਬਚਾਉਣ ਦੇ ਲਈ, ਚਾਹੇ ਅਸੀਂ ਸਰਕਾਰ ਨੂੰ ਤਾਂ ਜਦੋਂ ਜਗਾਵਾਂਗੇ ਉਦੋਂ ਹੀ ਜਗਾਵਾਂਗੇ, ਪਰੰਤੂ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮੁੱਢਲੀ ਜ਼ਰੂਰਤ ਹੈ ਉਹ ਇਹ ਹੈ ਕਿ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਨੂੰ ਤੇ ਪ੍ਰਬੰਧਕਾਂ ਨੂੰ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਣ ਦੀ, ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਆ ਕੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਨਾ ਕਰ ਸਕੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।